ਉਹ ਕੈਸੇ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਦਮਦਮਾ ਸਾਹਿਬ ਦੀ ਧਰਤੀ ਤੇ ਮਹਾਰਾਜ, ਸਾਬੋ ਕੀ ਤਲਵੰਡੀ। ਸਾਡੇ ਵਰਗੇ ਬੜੇ ਸਿੱਖ ਸੀ ਉਦੋਂ ਗੱਲਾਂ ਵਾਲੇ। ਉਹ ਡੱਲਾ ਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਚੌਧਰੀ ਸੀ ਬੜਾ ਤਗੜਾ। ਡੱਲਾ ਆ ਕੇ ਕਹਿੰਦਾ ਹੈ ਕਿ ਨਾ ਮਹਾਰਾਜ, ਕਹਿੰਦਾ ਮੈਨੂੰ ਪਤਾ ਲੱਗਾ ਤੁਹਾਡੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਮਹਾਰਾਜ ਕਹਿੰਦੇ ਹਾਂ ਸ਼ਹੀਦੀ ਪਾ ਗਏ। ਮੈਨੂੰ ਪਤਾ ਲੱਗਿਆ ਤੁਹਾਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਆ ਜਿਹੜੇ ਮਰਜ਼ੀ ਵੜੇ ਜੇ ਨਾਲ ਚੁੱਕੀ ਫਿਰਦੇ ਹੋ, ਇਹਨਾਂ ਤੋਂ ਹੋਇਆ ਨਹੀਂ ਕੁਛ। ਆਏ ਬੋਲੇ, ਡੱਲਿਆ ਐਸੀ ਗੱਲ ਨਹੀਂ, ਜਿਨ੍ਹਾਂ ਨੂੰ ਤੂੰ ਮਰਜ਼ੀ ਵੜੇ ਕਹਿਣਾ ਨਾ, ਮੇਰੇ ਪਿੱਛੇ ਜਾਨਾਂ ਤਲੀ ਤੇ ਧਰੀ ਫਿਰਦੇ ਨੇ। ਕਹਿੰਦਾ ਨਾ ਨਾ ਮਹਾਰਾਜ, ਇਹ ਕਿਹੋ ਜਿਹੇ ਸਿੱਖ ਰੱਖੇ ਨੇ ਮਹਾਰਾਜ, ਜੇ ਮੈਂ ਹੁੰਦਾ ਨਾ ਚਮਕੌਰ ਦੀ ਜੰਗ 'ਚ, ਡੱਲਾ ਕਹਿੰਦਾ ਜੇ ਮੈਂ ਚਮਕੌਰ ਦੀ ਜੰਗ 'ਚ ਹੁੰਦਾ, ਮੈਨੂੰ ਮਾਰਦੇ ਮੜੀ ਜੀ ਆਵਾਜ਼, ਦਿੰਦੇ ਕੋਈ ਸੁਨੇਹਾ, ਤੁਹਾਡੇ ਚਾਰ ਪੁੱਤਰ ਸ਼ਹੀਦ ਨਹੀਂ ਸੀ ਹੋਣ ਦੇਣੇ। ਕਹਿੰਦੇ ਤੂੰ ਕੀ ਕਰ ਲੈਂਦਾ? ਮਹਾਰਾਜ ਫੌਜਾਂ ਬੜੀਆਂ ਨੇ, ਜਰਨੈਲ ਬੜੇ ਨੇ, ਸਿਪਾਹੀ ਬੜੇ ਨੇ। ਕਹਿੰਦੇ ਤੇਰੇ ਕੋਲ ਕਿਹੜੇ ਸਿਪਾਹੀ? ਮਹਾਰਾਜ ਬੜੀ ਫੌਜ ਮੇਰੇ ਕੋਲ, ਮੈਨੂੰ ਆਵਾਜ਼ ਤੇ ਮਾਰਦੇ ਮੜੀ ਜੀ, ਦੱਸਦੇ ਤੇ ਸੀ ਮੜਾ ਜਾ। ਕਹਿੰਦੇ ਅੱਛਾ ਮਹਾਰਾਜ ਐਵੇਂ ਆਪਣੇ ਚਾਰ ਪੁੱਤਰ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਉਹ ਮਾਲਕ ਦੀ ਅਮਾਨਤ ਸੀ, ਪਹੁੰਚ ਗਈ ਮਾਲਕ ਕੋਲ, ਸ਼ਹੀਦੀ ਪਾਈ। ਕਹਿੰਦਾ ਨਾ ਨਾ ਦੱਸਦੇ ਤੇ ਸਹੀ। ਉਹਨੇ ਨੂੰ ਇੱਕ ਸੇਵਾਦਾਰ ਆ ਗਿਆ। ਮਹਾਰਾਜ ਕਲਗੀਧਰ ਗੁਰੂ ਗੋਬਿੰਦ ਸਿੰਘ ਨੂੰ ਕਹਿੰਦਾ, ਸੱਚੇ ਪਾਤਸ਼ਾਹ ਮੈਂ ਇੱਕ ਰਫਲ ਲਿਆਂਦੀ ਨਵੀਂ। ਮਹਾਰਾਜ ਨੂੰ ਕਹਿੰਦਾ ਮੈਂ ਇੱਕ ਰਫਲ ਲੈ ਕੇ ਆਂਦੀ ਤੇ ਕਿਰਪਾ ਕਰੋ ਸਭ ਤੋਂ ਪਹਿਲਾਂ ਰੌਂਦ ਤੁਸੀਂ ਕੱਢੋ, ਚਲਾ ਕੇ ਵੇਖੋ, ਸ਼ਸਤਰ ਵਧੀਆ, ਇਹ ਹਥਿਆਰ ਵਧੀਆ ਲਿਆਂਦਾ, ਪਰਖ ਕੇ ਵੇਖੋ। ਮਹਾਰਾਜ ਨੇ ਐ ਫੜ ਲਈ ਹੱਥ 'ਚ। ਜਦੋਂ ਰਫਲ ਫੜੀ ਨਾ ਮਹਾਰਾਜ ਨੇ, ਕੋਲ ਖੜਾ ਸੀ ਡੱਲਾ। ਮਹਾਰਾਜ ਕਹਿੰਦੇ ਡੱਲਿਆ ਉਹ ਤੂੰ ਬੜੀਆਂ ਗੱਲਾਂ ਮਾਰਦਾ ਸੀ, ਮੈਨੂੰ ਸੱਦਦੇ, ਮੈਨੂੰ ਆਵਾਜ਼ ਮਾਰਦੇ ਚਮਕੌਰ ਦੀ ਜੰਗ 'ਚ। ਕਹਿੰਦੇ ਜਾ ਐਂ ਕਰ, ਤੇਰੇ ਕੋਲ ਫੌਜ ਬੜੀ? ਕਹਿੰਦਾ ਹਜ਼ਾਰਾਂ ਦੀ। ਕਹਿੰਦੇ ਜਾ ਫਿਰ ਐਂ ਕਰ, ਇਹ ਰੌਂਦ ਐਵੇਂ ਹੀ ਨਹੀਂ ਕੱਢਣਾ, ਸਿੱਖ ਰਫਲ ਲਿਆਇਆ, ਰੌਂਦ ਐਵੇਂ ਨਹੀਂ ਕੱਢਣਾ, ਇਹ ਖਾਲੀ ਰੌਂਦ ਨਹੀਂ ਚਲਾਉਣਾ, ਕਿਸੇ ਬੰਦੇ ਤੇ ਚਲਾ ਕੇ ਵੇਖਣੀ ਅਸੀਂ, ਬੰਦੇ ਤੇ ਪਰਖਾਂਗੇ। ਕਹਿੰਦੇ ਮਹਾਰਾਜ ਫੇਰ? ਕਹਿੰਦੇ ਜਾ ਆਪਣੀ ਫੌਜ ਚੋਂ ਇੱਕ ਜਣੇ ਨੂੰ ਆਵਾਜ਼ ਮਾਰ ਕੇ ਲਿਆ। ਇਹ ਕਿਹਾ ਇੱਕ ਜਣਾ ਲੈ ਕੇ ਆ ਆਪਣੀ ਫੌਜ ਚੋਂ, ਲੈ ਆਉਂਦੇ ਮਹਾਰਾਜ। ਸਾਧ ਸੰਗਤ ਜੀ ਇੱਕ ਜਣੇ ਨੂੰ ਆਵਾਜ਼ ਮਾਰ। ਕਹਿੰਦਾ ਮਹਾਰਾਜ ਮੈਂ ਹੁਣੇ ਗਿਆ ਤੇ ਹੁਣੇ ਆਇਆ, ਬੜੇ ਤਗੜੇ ਜਰਨੈਲ ਨੇ, ਬੜੇ ਸੂਰਮੇ ਨੇ।
ਸਾਧ ਸੰਗਤ ਜੀ, ਚਲਿਆ ਗਿਆ ਡੱਲਾ, ਆਪਣੀ ਫੌਜ 'ਚ ਗਿਆ, ਸੈਨਾ 'ਚ ਗਿਆ, ਇਕੱਠੇ ਕਰ ਲਏ ਸਾਰੇ। ਉਹ ਕਹਿੰਦਾ ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਇੱਕ ਸਿੱਖ ਰਫਲ ਲੈ ਕੇ ਆਇਆ। ਕਹਿੰਦੇ ਫੇਰ? ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਨਿਸ਼ਾਨਾ ਪਰਖ ਕੇ ਵੇਖਣਾ ਹੈ, ਰਫਲ ਦੀ ਪਰਖ ਕਰਨੀ ਹੈ। ਕੋਈ ਆਓ ਇੱਕ ਜਣਾ ਤੁਹਾਡੇ ਚੋਂ, ਸਾਰੇ ਖੜਾ ਲਏ ਸਾਹਮਣੇ, ਇੱਕ ਜਣਾ ਆਓ, ਮਹਾਰਾਜ ਨੇ ਗੋਲੀ ਚਲਾ ਕੇ ਵੇਖਣੀ, ਰਫਲ ਚਲਾ ਕੇ ਵੇਖਣੀ। ਉਹ ਕਹਿਣ ਲੱਗੇ, ਕਹਿੰਦੇ ਡੱਲਿਆ ਤੇਰੇ ਸਿਪਾਹੀ ਜ਼ਰੂਰ ਆ, ਤਨਖਾਹਾਂ ਜ਼ਰੂਰ ਲੈਨੇ ਆ, ਰਫਲ ਚਲਾ ਕੇ ਵੇਖਣੀ, ਕੋਈ ਜੰਗ ਦਾ ਮੈਦਾਨ ਹੋਵੇ, ਕੋਈ ਲੜਾਈ ਹੋਵੇ, ਉੱਥੇ ਤੇ ਤੇਰੇ ਨਾਲ ਖੜਾਂਗੇ, ਨਿਆਈ ਮੌਤੇ ਕੌਣ ਮਰਦਾ? ਉਹ ਕਹਿੰਦਾ ਗੱਲ ਸੁਣੋ, ਮਹਾਰਾਜ ਨੇ ਪਰਖ ਹੀ ਕਰਨੀ, ਕੀ ਪਤਾ ਨਾ ਹੀ ਚਲਾਉਣ। ਕਹਿੰਦੇ ਆਪ ਖੜ ਜਾ ਫਿਰ ਜਾ ਕੇ। ਆਪ ਵੀ ਡਰਦਾ ਮਰਨ ਤੋਂ। ਮਹਾਰਾਜ ਨੂੰ ਕਹਿੰਦਾ ਸੀ ਤੁਹਾਡੇ ਚਾਰ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦੇਣੇ। ਵੇਖੋ ਜਦੋਂ ਗੁਰੂ ਪਰਖਦਾ ਹੈ ਨਾ, ਇਹ ਵੀ ਚੇਤੇ ਰੱਖਿਓ, ਮਾਣ ਗੁਰੂ ਨਾਨਕ ਦੇ ਘਰ 'ਚ ਨਹੀਂ। ਉਹ ਡੱਲਿਆ ਲਿਆ ਆਪਣੇ ਚੋਂ ਇੱਕ ਨੂੰ, ਮਾਰ ਹਾਂ ਭਲਾ ਆਵਾਜ਼। ਸਾਧ ਸੰਗਤ ਜੀ, ਮਿੰਨਤਾਂ ਤਰਲੇ, ਤੁਹਾਡੇ ਬੱਚੇ ਮੈਂ ਪਾਲ ਲੂੰ, ਤੁਹਾਡੇ ਬੱਚਿਆਂ ਨੂੰ ਰਾਸ਼ਨ ਦੇ ਦੂੰ, ਤੁਹਾਡੇ ਬੱਚਿਆਂ ਨੂੰ ਮਾਇਆ ਦੇ ਦੂੰ, ਪਰਿਵਾਰ ਮੈਂ ਸੰਭਾਲ ਲਾਂਗਾ। ਕਹਿੰਦੇ ਸੰਭਾਲ ਲਏਗਾ ਤਾਂ ਕੀ ਕਰੀਏ? ਜੇ ਤੂੰ ਪਰਿਵਾਰ ਸੰਭਾਲ ਲਏਗਾ ਤਾਂ ਕੀ, ਫੇਰ ਕੀ ਹੋ ਜੂ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੁਲਾਇਆ, ਤਰਲੇ ਹੀ ਲਈ ਜਾਂਦਾ ਆਪਣੀ ਫੌਜ ਦੇ, ਇੱਕ ਜਣੇ ਦੀ ਲੋੜ ਆ ਜਾਓ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਸਾਧ ਸੰਗਤ ਜੀ, ਉਸ ਵੇਲੇ ਜਦੋਂ ਕੋਈ ਇਹਦਾ ਇਹਦਾ ਫੌਜੀ ਇਹਦੀ ਸੈਨਾ ਚੋਂ ਇੱਕ ਨਾ ਆਇਆ, ਨੀਵੀਂ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਗਿਆ। ਨੀਵੀਂ ਪਾਈ, ਮਹਾਰਾਜ ਕਹਿੰਦੇ ਡੱਲਿਆ ਕੀ ਗੱਲ, ਇਕੱਲਾ ਹੀ ਆ ਗਿਆ, ਇਕੱਲੇ ਹੀ ਤੁਰਿਆ ਆਉਣਾ? ਪਤਾ ਹੀ ਕਹਿੰਦਾ ਮਹਾਰਾਜ ਬੁਲਾਉਣ ਗਿਆ ਸੀ ਪਰ ਮੇਰਾ ਸੈਨਿਕ ਕੋਈ ਵੀ ਨਹੀਂ ਮੰਨਦਾ। ਕਹਿੰਦੇ ਕੋਈ ਵੀ ਨਹੀਂ ਮਹਾਰਾਜ, ਮੇਰੀ ਨਹੀਂ ਕੋਈ ਵੀ ਮੰਨਦਾ। ਕਹਿੰਦੇ ਗਿਆ ਸੀ ਤੇ ਇਕੱਲਾ ਹੀ ਆ ਗਿਆ, ਇਕੱਲਾ ਹੀ ਤੁਰਿਆ ਆਉਣਾ। ਤੂੰ ਤੇ ਬੜੀਆਂ ਦਲੀਲਾਂ ਦਿੰਦਾ ਸੀ, ਇੰਨੇ ਜਰਨੈਲ, ਇੰਨੀ ਸੈਨਾ, ਇੰਨੇ ਫੌਜੀ, ਉਹ ਤੂੰ ਤੇ ਬਹੁਤ ਬੋਲਦਾ ਸੀ, ਮੈਂ ਸਾਹਿਬਜ਼ਾਦੇ ਸ਼ਹੀਦ ਨਹੀਂ ਸੀ ਹੋਣ ਦੇਣੇ, ਤੇਰਾ ਬੰਦਾ ਤੇ ਇੱਕ ਨਹੀਂ ਖੜਿਆ। ਮਹਾਰਾਜ ਭੁੱਲ ਹੋ ਗਈ। ਅੱਛਾ, ਕਹਿੰਦੇ ਹੁਣ ਮੈਂ ਵਿਖਾਵਾਂ? ਆਏ ਹਾਏ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਤੂੰ ਕਹਿੰਦਾ ਸੀ ਨਾ ਵੀ ਮਰ ਜੀਵੜੇ ਜੇ ਸਿੰਘ, ਅੱਜ ਇਹਨਾਂ ਨੂੰ ਚੁੱਕੀ ਫਿਰਦੇ ਹੋ, ਇਹਨਾਂ ਨੇ ਕੀ ਲੜਨਾ ਸੀ, ਛੋਟੇ ਛੋਟੇ ਸਰੀਰ ਇਹਨਾਂ ਦੇ। ਤੂੰ ਕਹਿੰਦਾ ਸੀ ਜਰਨੈਲ ਨੇ, ਸਿਪਾਹੀ ਨੇ, ਤੇਰੇ ਸਿਪਾਹੀਆਂ ਚੋਂ ਇੱਕ ਨਹੀਂ ਆਇਆ। ਮੇਰੇ ਮਰ ਜੀਵੜੇ ਵੇਖਣੇ ਨੇ? ਕਹਿੰਦਾ ਵਿਖਾਓ ਮਹਾਰਾਜ। ਕਹਿੰਦੇ ਓ ਸਾਹਮਣੇ ਤੰਬੂ ਲੱਗਿਆ ਵੇਖਦਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਢਾਬ ਤੇ ਖੜੇ ਨੇ, ਸਾਹਮਣੇ ਤੰਬੂ ਲੱਗਿਆ ਵੇਖਦਾ? ਕਹਿੰਦਾ ਹਾਂ ਮਹਾਰਾਜ। ਕਹਿੰਦੇ ਉੱਥੇ ਦੋ ਸਿੱਖ ਨੇ, ਇੱਕ ਦਾ ਨਾਂ ਵੀਰ ਸਿੰਘ ਤੇ ਇੱਕ ਦਾ ਨਾਂ ਧੀਰ ਸਿੰਘ। ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਉਸ ਤੰਬੂ 'ਚ ਦਸਤਾਰਾਂ ਬੰਨ੍ਹਦੇ ਸੀ ਦੋਵੇਂ ਜਣੇ। ਇੱਕ ਨੇ ਦਸਤਾਰ ਬੰਨ੍ਹ ਲਈ ਸੀ ਤੇ ਦੂਜੇ ਦਾ ਲੜ ਹੱਥ 'ਚ ਸੀ। ਕਹਿੰਦਾ ਉਹ ਸਾਹਮਣੇ ਮਹਾਰਾਜ ਕਹਿੰਦੇ ਤੰਬੂ ਲੱਗਾ ਹੈ, ਮੈਂ ਤੈਨੂੰ ਆਪਣੇ ਮਰ ਜੀਵੜੇ ਵਿਖਾਵਾਂ। ਕਹਿੰਦਾ ਵਿਖਾਓ। ਕਹਿੰਦਾ ਐਂ ਕਰ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਡੱਲਿਆ ਤੰਬੂ ਦੇ ਕੋਲ ਖੜ ਕੇ ਇੱਕ ਜਣੇ ਨੂੰ ਆਵਾਜ਼ ਮਾਰ। ਇਹ ਕਿਹਾ ਗੁਰੂ ਗੋਬਿੰਦ ਸਿੰਘ, ਇੱਕ ਜਣੇ ਨੂੰ ਆਵਾਜ਼ ਮਾਰ ਤੇ ਨਾਲ ਇਹ ਕਹੀਂ ਵੀ ਗੁਰੂ ਗੋਬਿੰਦ ਸਿੰਘ ਕੋਲ ਕੋਈ ਸਿੱਖ ਰਫਲ ਲੈ ਕੇ ਆਇਆ, ਮਹਾਰਾਜ ਨੇ ਗੋਲੀ ਛਾਤੀ 'ਚ ਚਲਾ ਕੇ ਵੇਖਣੀ, ਇਹ ਨਾਲ ਬੋਲੀ। ਇੱਕ ਜਣੇ ਦੀ ਲੋੜ ਏ। ਡੱਲੇ ਨੇ ਉਵੇਂ ਹੀ ਕੀਤਾ, ਕਹਿੰਦਾ ਐਵੇਂ ਮਾਰੀ ਜਾਂਦੇ ਨੇ, ਮਰ ਮਰਨ ਵਾਸਤੇ ਥੋੜਾ ਕੋਈ ਆਉਂਦਾ ਹੁੰਦਾ। ਇਹਨੇ ਆਵਾਜ਼ ਮਾਰੀ, ਭਾਈ ਸਿੰਘੋ ਗੁਰੂ ਗੋਬਿੰਦ ਸਿੰਘ ਕੋਲ ਰਫਲ ਆਈ ਏ ਤੇ ਮਹਾਰਾਜ ਨੇ ਚਲਾ ਕੇ ਵੇਖਣੀ, ਇੱਕ ਜਣੇ ਦੀ ਲੋੜ ਏ, ਇੱਕ ਜਣੇ ਦੀ। ਇੱਕ ਦਾ ਲੜ ਹੱਥ 'ਚ, ਇੱਕ ਨੇ ਦਸਤਾਰ ਸਜਾ ਲਈ। ਜਦੋਂ ਆਵਾਜ਼ ਪਈ ਵੀ ਗੁਰੂ ਗੋਬਿੰਦ ਸਿੰਘ ਨੇ ਬੁਲਾਇਆ, ਸਾਧ ਸੰਗਤ ਜੀ ਭੱਜੇ ਹੀ ਆਉਂਦੇ ਨੇ, ਭੱਜੇ ਹੀ, ਲੜ ਟੰਗਿਆ ਨਹੀਂ, ਲੜ ਹੱਥ 'ਚ, ਭੱਜੇ ਹੀ ਆਉਂਦੇ ਨੇ, ਇੱਕ ਦੂਜੇ ਤੋਂ ਅੱਗੇ ਨਿਕਲਦੇ, ਪਹਿਲਾਂ ਮੈਂ ਗੋਲੀ ਖਾਣੀ, ਪਹਿਲਾਂ ਮੈਂ ਗੋਲੀ ਖਾਣੀ। ਡੱਲਾ ਹੈਰਾਨ, ਮਹਾਰਾਜ ਦੇ ਕੋਲ ਖੜਾ, ਡੱਲਾ ਹੈਰਾਨ ਰਹਿ ਗਿਆ। ਤਨ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਵੇਖਦਾ, ਸਿੰਘਾਂ ਵੱਲ ਵੇਖਦਾ, ਭੱਜੇ ਆਉਂਦੇ ਨੇ। ਕਹਿੰਦਾ ਬੁਲਾਇਆ ਇੱਕ ਨੂੰ। ਡੱਲਾ ਕਹਿੰਦਾ ਇਹ ਵੀ ਕਿਹਾ ਵੀ ਗੋਲੀ ਛਾਤੀ ਛਾਤੀ 'ਚ ਮਾਰ ਕੇ ਪਰਖਣਗੇ, ਇੰਨਾ ਵੀ ਡਰ ਨਹੀਂ ਮੌਤ ਦਾ। ਕਿਆ ਸਿੱਖ ਨੇ ਗੁਰੂ ਗੋਬਿੰਦ ਸਿੰਘ ਦੇ, ਭੱਜੇ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਕਿਉਂ ਡੱਲਿਆ, ਜਿਹਨਾਂ ਨੂੰ ਮਰ ਜੀਵੜੇ ਦੱਸਦਾ ਸੀ ਹੁਣ ਦੱਸ। ਸਾਹਮਣੇ ਖੜ ਗਏ ਆ ਕੇ ਮਹਾਰਾਜ ਦੇ। ਜਦੋਂ ਸਾਹਮਣੇ ਖੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭਾਈ ਇੱਕ ਦੀ ਲੋੜ ਸੀ, ਆਵਾਜ਼ ਤੇ ਇੱਕ ਨੂੰ ਮਾਰੀ ਸੀ, ਜਿਹਨੇ ਦਸਤਾਰ ਬੰਨ੍ਹ ਲਈ। ਮਹਾਰਾਜ ਪਹਿਲਾਂ ਮੈਨੂੰ ਆਵਾਜ਼ ਸੁਣੀ, ਜਿਹਦਾ ਲੜ ਹੱਥ 'ਚ। ਕਹਿੰਦਾ ਨਾ ਮਹਾਰਾਜ ਮੈਨੂੰ ਸੁਣੀ ਪਹਿਲਾਂ। ਮਹਾਰਾਜ ਕਹਿੰਦੇ ਚਲੋ ਦੋਵੇਂ ਆ ਗਏ, ਖੜ ਜਾਓ ਸਾਹਮਣੇ।
ਮਹਾਰਾਜ ਨੇ ਰਫਲ ਫੜੀ, ਦੋਵੇਂ ਖੜਾ ਲਏ, ਕੋਲ ਡੱਲਾ ਖੜਾ, ਸਿੱਖ ਖੜਾ। ਆਏ ਮਹਾਰਾਜ ਨੇ ਸੱਜੇ ਪਾਸੇ ਕੀਤੀ ਰਫਲ, ਭੱਜ ਕੇ ਸੱਜੇ ਪਾਸੇ ਹੋ ਗਏ। ਖੱਬੇ ਪਾਸੇ ਕੀਤੀ, ਭੱਜ ਕੇ ਖੱਬੇ ਪਾਸੇ ਹੋ ਗਏ। ਡੱਲਾ ਵੇਖ ਕੇ ਹੈਰਾਨ, ਇੰਨਾ ਮਰਨ ਦਾ ਚਾਅ। ਮਹਾਰਾਜ ਨੇ ਥੱਲੇ ਕੀਤੀ, ਥੱਲੇ ਬਹਿ ਗਏ। ਧੰਨ ਗੁਰੂ ਗੋਬਿੰਦ ਸਿੰਘ ਨੇ ਰਫਲ ਦਾ ਮੂੰਹ ਉੱਤੇ ਨੂੰ ਕੀਤਾ, ਅੱਡੀਆਂ ਚੁੱਕਦੇ ਨੇ, ਅੱਡੀਆਂ ਚੁੱਕਦੇ ਨੇ, ਪੱਬਿਆਂ ਭਾਰ ਹੋ ਗਏ। ਡੱਲਾ ਕਹਿੰਦਾ ਅੱਡੀਆਂ ਕਿਉਂ ਚੁੱਕਦੇ ਹੋ? ਕਹਿੰਦੇ ਅੱਡੀਆਂ ਤਾਂ ਚੁੱਕੀਆਂ, ਗੁਰੂ ਗੋਬਿੰਦ ਸਿੰਘ ਦਾ ਵਾਰ, ਗੁਰੂ ਗੋਬਿੰਦ ਸਿੰਘ ਦੀ ਗੋਲੀ ਖਾਲੀ ਨਾ ਜਾਵੇ, ਗੁਰੂ ਗੋਬਿੰਦ ਸਿੰਘ ਦੀ ਗੋਲੀ ਸਾਡੀ ਛਾਤੀ 'ਚ ਵੱਜਣੀ ਚਾਹੀਦੀ ਹੈ, ਤਾਂ ਅੱਡੀਆਂ ਚੁੱਕਦੇ ਆ। ਮਹਾਰਾਜ ਨੇ ਐ ਉੱਤੇ ਨੂੰ ਕੀਤੀ, ਉੱਤੇ ਨੂੰ ਚਲਾਤਾ, ਖਾਲੀ ਕੱਢਤਾ ਰੌਂਦ। ਜਦੋਂ ਉਹ ਸਿੰਘ ਕਹਿੰਦੇ ਮਹਾਰਾਜ ਬੁਲਾਇਆ ਤੇ ਗੋਲੀ ਪਰਖਣ ਸੀ ਤੇ ਮਾਰੀ ਕਿਉਂ ਨਾ? ਕਲਗੀਧਰ ਗੁਰੂ ਗੋਬਿੰਦ ਸਿੰਘ ਕਹਿੰਦੇ ਮਾਰਨੀ ਨਾ ਸੀ, ਪਰਖੀ ਕਰਨੀ ਸੀ ਬਸ। ਡੱਲਾ ਹੈਰਾਨ ਰਹਿ ਗਿਆ, ਮਹਾਰਾਜ ਇੰਨੇ ਮਰ ਜੀਵੜੇ। ਉਹ ਡੱਲਿਆ ਵੇਖ ਮੇਰੇ ਸਿੰਘਾਂ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਤੂੰ ਕਹਿੰਦਾ ਸੀ ਨਾ ਮਰ ਜੀਵੜੇ, ਚਾਰ ਸਾਹਿਬਜ਼ਾਦੇ ਵਾਰ ਤੇ ਇਨ ਪੁੱਤਰਨ ਕੇ ਸੀਸ। ਹੋ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵਾਹ ਵਾਹ ਵਾਹ, ਵੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ, ਸੰਗਤ ਬੋਲੋ, ਐਵੇਂ ਤਾਂ ਨੀ ਵਾਰੇ ਪੁੱਤ। ਹੋ ਵੇਖ ਮੇਰੇ ਸਿੰਘਾਂ ਦਾ,
ਮੈਂ ਐਵੇਂ ਤੇ ਨੀ ਵਾਰੇ ਪੁੱਤ ਚਾਰ ਡੱਲਿਆ।
ਮੈਂ ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ
ਪੁੱਤ ਚਾਰ ਡੱਲਿਆ,
ਮੈਂ ਐਵੇਂ ਤਾਂ ਨੀ ਵਾਰੇ।
ਪੁੱਤ ਚਾਰ ਡੱਲਿਆ।
ਸੰਗਤ ਬੋਲੋ। ਹੋ ਵੇਖ ਮੇਰੇ ਸਿੰਘਾਂ ਦਾ, ਵੇਖ ਮੇਰੇ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ,
ਮੈਂ
ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਬਈ ਵੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ, ਮੈਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਬੋਲੋ ਸੰਗਤਾਂ, ਵੇਖ ਮੇਰੇ ਸਿੰਘਾਂ ਦਾ। ਵਾਹ ਬਈ ਵਾਹ।
ਪੁੱਤ ਚਾਰ ਡੱਲਿਆ।
ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਬਈ ਘਰ ਘਰ ਗੁਰੂ ਹੋਣਗੇ। ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਉਹ ਘਰ ਘਰ ਗੁਰੂ ਹੋਣਗੇ।
ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ, ਘਰ ਘਰ ਗੁਰੂ ਹੋਣਗੇ। ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ,
ਘਰ ਘਰ ਗੁਰੂ
ਹੋਣਗੇ।
ਵਾਜਾਂ ਵਾਲਾ
ਨੀ ਕਿਸੇ ਨੇ ਬਣ ਜਾਣਾ।
ਸੰਗਤ ਬੋਲੋ। ਵਾਜਾਂ ਵਾਲਾ ਨੀ। ਵਾਹ ਵਾਹ ਵਾਹ।
ਘਰ ਘਰ
ਪਿਆਰੇ ਜੀ ਘਰ ਘਰ ਗੁਰੂ ਹੋਣਗੇ, ਮੇਰੇ ਪਿਆਰੇ ਘਰ ਘਰ ਗੁਰੂ ਹੋਣਗੇ।
ਪਿਆਰੇ ਜੀ ਘਰ ਘਰ ਗੁਰੂ ਹੋਣਗੇ, ਮੇਰੇ ਪਿਆਰੇ ਘਰ ਘਰ ਗੁਰੂ ਹੋਣਗੇ।
ਪਿਆਰੇ ਜੀ
ਘਰ ਘਰ ਗੁਰੂ ਹੋਣਗੇ, ਮੇਰੇ ਪਿਆਰੇ ਘਰ ਘਰ ਗੁਰੂ ਹੋਣਗੇ।
ਵਾਹ ਵਾਹ। ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ,
ਘਰ ਘਰ ਗੁਰੂ ਹੋਣਗੇ।
ਉਹ ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ,
ਘਰ ਘਰ ਗੁਰੂ ਹੋਣਗੇ।
ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ।
ਘਰ ਘਰ ਗੁਰੂ ਹੋਣਗੇ।
ਉਹ ਵਾਜਾਂ ਵਾਲਾ ਨੀ ਕਿਸੇ ਨੇ ਬਣ ਜਾਣਾ।
ਘਰ ਘਰ ਗੁਰੂ ਹੋਣਗੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੌਣ ਬਣ ਜਾਏਗਾ? ਕੌਣ ਗੁਰੂ ਗੋਬਿੰਦ ਸਿੰਘ ਦੀ ਰੀਸ ਕਰ ਲੇਗਾ? ਇੱਕ ਨਹੀਂ, ਦੋ ਨਹੀਂ, ਭਾਵੇਂ ਹਜ਼ਾਰਾਂ ਗੁਰੂ ਹੋ ਜਾਣ, ਪਰ ਗੁਰੂ ਗੋਬਿੰਦ ਸਿੰਘ ਵਰਗਾ ਨਹੀਂ ਆ ਸਕਦਾ। ਕਿਉਂ ਭਲਾ? ਮੇਰੇ ਵਾਜਾਂ ਵਾਲੇ ਸ਼ਹਿਨਸ਼ਾਹ, ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ, ਦੇ ਸਿਰਾਂ ਦੀ ਥੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਇਸੇ ਕਰਕੇ ਕਹੀਦਾ ਹੈ, ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ ਵਾਜਾਂ ਵਾਲੇ ਮਾਹੀ ਦਾ। ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ ਵਾਜਾਂ ਵਾਲੇ ਮਾਹੀ ਦਾ।
ਨਹੀਂ ਲੱਥਣਾ
ਨਹੀਂ ਲੱਥਣਾ ਕਰਜ਼ਾ
ਵਾਜਾਂ ਵਾਲੇ ਮਾਹੀ ਦਾ।
ਹੋ ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ
ਵਾਜਾਂ ਵਾਲੇ ਮਾਹੀ ਦਾ।
ਜੀ ਨਹੀਂ ਲੱਥਣਾ
ਨਹੀਂ ਲੱਥਣਾ ਕਰਜ਼ਾ ਵਾਜਾਂ ਵਾਲੇ ਮਾਹੀ ਦਾ।
ਵਾਹ ਵਾਹ।
ਨਹੀਂ ਲੱਥਣਾ ਨਹੀਂ ਲੱਥਣਾ ਕਰਜ਼ਾ ਵਾਜਾਂ ਵਾਲੇ
ਬੋਲੋ ਸੰਗਤਾਂ, ਨਹੀਂ ਲੱਥਣਾ ਨਹੀਂ। ਮੈਂ ਕਿਉਂ ਨਾ ਤਨ ਮਨ ਵਾਰ ਦਿਆਂ ਵਾਜਾਂ ਵਾਲੇ ਮਾਹੀ ਤੋਂ। ਕਿਉਂ ਨਾ ਤਨ ਮਨ ਵਾਰ ਦਿਆਂ ਵਾਜਾਂ ਵਾਲੇ ਮਾਹੀ ਤੋਂ।
ਕਿਉਂ ਨਾ ਤਨ ਮਨ ਵਾਰ ਦਿਆਂ ਵਾਜਾਂ ਵਾਲੇ ਮਾਹੀ ਤੋਂ। ਕਿਉਂ ਨਾ ਤਨ ਮਨ ਵਾਰ ਦਿਆਂ ਵਾਜਾਂ ਵਾਲੇ ਮਾਹੀ।
ਮੈਂ ਕਿਉਂ ਨਾ ਤਨ ਮਨ
ਵਾਰ ਦਿਆਂ
ਵਾਜਾਂ ਵਾਲੇ ਮਾਹੀ। ਕਿਉਂ ਨਾ ਤਨ ਮਨ ਵਾਰ ਦਿਆਂ ਵਾਜਾਂ ਵਾਲੇ ਮਾਹੀ ਤੋਂ।
ਕਿਉਂ ਗੁਰੂ ਗੋਬਿੰਦ ਸਿੰਘ ਤੋਂ ਤਨ ਮਨ ਨਾ ਵਾਰੀਏ? ਸਾਧ ਸੰਗਤ ਜੀ, ਐਵੇਂ ਤਾਂ ਨਹੀਂ ਸਾਰੇ ਹੀ ਤਾਰੀਫਾਂ ਕਰੀ ਜਾਂਦੇ ਨੇ, ਨਵੇਂ ਵਿਦਿਆਰਥੀ ਫੀਸਾਂ ਭਰੀ ਜਾਂਦੇ, ਨਾਲੇ ਪਤਾ ਹੈ ਲੋੜ ਪੈਣ ਤੇ ਸਿਰ ਧੜ ਤੋਂ ਜੁਦਾ ਹੋ ਸਕਦਾ ਹੈ। ਕਦੇ ਵੀ ਜੋ ਤੋ ਪ੍ਰੇਮ ਖੇਲਣ ਕਾ ਚਾਓ, ਪਰ ਫੇਰ ਵੀ ਕੋਈ ਅੰਮ੍ਰਿਤ ਛਕਣ ਵਾਲਿਆਂ ਦੀ ਘਾਟ ਥੋੜਾ। ਭਾਈ ਸ਼ੇਰ ਸਿੰਘ ਜੀ ਦੱਸਦੇ ਸੀ, ਕਹਿੰਦੇ ਸੱਤ ਸੌ ਪ੍ਰਾਨੀ ਗੁਰੂ ਕੇ ਜਹਾਜ਼ੇ ਚੜ੍ਹਨ ਵਾਸਤੇ ਤਿਆਰ, ਸੱਤ ਸੌ ਪ੍ਰਾਨੀ, ਜਿਹਦੇ ਚ ਬੱਚੇ ਨੇ, ਮਾਤਾਵਾਂ ਨੇ, ਬਜ਼ੁਰਗ ਹਨ, ਨੌਜਵਾਨ ਹਨ। ਮਹਾਂਪੁਰਸ਼ ਸੰਤ ਬਾਬਾ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ, ਬਹੁਤ ਲੰਮੇ ਸਮੇਂ ਤੋਂ ਇਹ ਗੁਰਬਾਣੀ ਦਾ ਕੁੰਭ, ਕਥਾ ਕੀਰਤਨ ਦਾ ਕੁੰਭ, ਗੁਰੂ ਨਾਨਕ ਦੇ ਘਰ ਨਾਲ ਸੰਗਤਾਂ ਨੂੰ ਜੋੜਨ ਦਾ, ਚਾਹੇ ਹਿੰਦੂਆਂ ਦਾ ਬੱਚਾ ਹੈ ਚਾਹੇ ਈਸਾਈਆਂ ਦਾ ਹੈ, ਇੱਥੇ ਜਾਤ ਪਾਤ ਊਚ ਨੀਚ ਧਰਮ ਨਹੀਂ ਵੇਖਿਆ ਜਾਂਦਾ, ਸਿਰਫ ਪੜ੍ਹਾਉਣਾ ਹੈ ਬਸ, ਵਿੱਦਿਆ ਦਾ ਦਾਨ ਦੇਣਾ ਹੈ। ਬੜੀਆਂ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ ਮਹਾਂਪੁਰਸ਼। ਪੜ੍ਹ ਲਿਓ ਇੱਕ ਧਾਰਨਾ। ਮੈਂ ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ, ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ।
ਮੈਂ ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ, ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ।
ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ, ਵੇਖੀ ਮਸਤਾਂ ਦੀ ਦੁਨੀਆ ਵਸਾਈ ਵਾਜਾਂ ਵਾਲੇ ਦੀ।
ਹਾਂ ਬੋਲੋ ਸੰਗਤਾਂ, ਮਸਤਾਂ ਦੀ ਦੁਨੀਆ ਵਸਾਈ, ਗੱਜ ਕੇ ਬੋਲਿਆ ਕਰੋ। ਵੇਖੀ ਖੁਦਾ ਖੁਦ ਕਲਗੀਆਂ ਵਾਲੇ ਦਾ ਖੁਦਾਈ ਵਾਜਾਂ ਵਾਲੇ ਦੀ, ਖੁਦਾ ਖੁਦ ਕਲਗੀਆਂ ਵਾਲੇ ਦਾ ਖੁਦਾਈ ਵਾਜਾਂ ਵਾਲੇ ਦੀ।
ਖੁਦਾਈ ਬਖਸ਼ੀਆਂ ਵਾਲੇ ਦਾ ਖੁਦਾਈ ਵਾਜਾਂ ਵਾਲੇ ਦੀ, ਖੁਦਾਈ ਵਾਜਾਂ ਵਾਲੇ ਦੀ।
ਖੁਦਾ ਖੁਦ ਕਲਗੀਆਂ, ਬੋਲੋ ਸੰਗਤਾਂ, ਖੁਦਾ ਖੁਦ ਕਲਗੀਆਂ ਵਾਲੇ ਦਾ ਖੁਦਾਈ। ਆਓ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ, ਅੰਮ੍ਰਿਤ ਛਕੋ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲੜ ਲੱਗੋ।